ਪੰਜਾਬ ਦੇ ਤੇਈ ਜ਼ਿਲ੍ਹਿਆਂ ਵਿੱਚੋਂ ਅੱਜ ਆਪਾਂ ਗੱਲ ਕਰਾਂਗੇ ਮੋਗੇ ਜ਼ਿਲ੍ਹੇ ਬਾਰੇ। ਮੋਗਾ ਪੰਜਾਬ ਦਾ ਬਿਲਕੁਲ ਸੈਂਟਰ ਵਾਲਾ ਸ਼ਹਿਰ ਹੈ। ਇਸ ਵੀਡੀਓ ਦੇ ਵਿੱਚ ਆਪਾਂ ਮੋਗੇ ਸ਼ਹਿਰ ਬਾਰੇ ਗੱਲ ਕਰਾਂਗੇ ਕਿ ਇਹ ਕਦੋਂ ਜ਼ਿਲ੍ਹਾ ਬਣਿਆ ਤੇ ਇਸ ਦਾ ਨਾਮ ਮੋਗਾ ਕਿਵੇਂ ਪਿਆ। ਤਕਰੀਬਨ ਸਤਾਰ੍ਹਵੀਂ ਸਦੀ ਦੀ ਗੱਲ ਹੈ। ਗਿੱਲ ਜੱਟ ਵਿਧਾਨ ਗਿੱਲ ਦੇ ਦੋ ਪੁੱਤਰ ਹੋਏ। ਵੱਡੇ ਦਾ ਨਾਮ ਸੀ ਮੋਗਾ ਗਿੱਲ ਤੇ ਛੋਟੇ ਦਾ ਨਾਮ ਸੀ ਵੇਗਾ ਗਿੱਲ। ਵਿਧਾਨ ਗਿੱਲ ਦੇ ਵੱਡੇ ਪੁੱਤਰ ਮੋਗਾ ਗਿੱਲ ਦੇ ਨਾਮ ਤੋਂ ਮੋਗੇ ਸ਼ਹਿਰ ਦਾ ਨਾਮ ਪਿਆ। ਮੋਗਾ ਸ਼ਹਿਰ ਐਨ ਐਚ ਪਚਾਨਵੇਂ ਤੇ ਸਥਿਤ ਹੈ, ਜਿਸ ਨੂੰ ਲੁਧਿਆਣਾ ਫਿਰੋਜ਼ਪੁਰ ਰੋਡ ਵੀ ਕਿਹਾ ਜਾਂਦਾ ਹੈ। ਚੌਵੀ ਨਵੰਬਰ ਉੱਨੀ ਸੌ ਪਚਾਨਵੇਂ ਨੂੰ ਚੀਫ ਮਿਨਿਸਟਰ ਹਰਚਰਨ ਸਿੰਘ ਬਰਾੜ ਨੇ ਮੋਗੇ ਨੂੰ ਜ਼ਿਲ੍ਹਾ ਘੋਸ਼ਿਤ ਕੀਤਾ ਸੀ। ਪਹਿਲਾਂ ਮੋਗਾ ਫਰੀਦਕੋਟ ਦੀ ਤਹਿਸੀਲ ਹੋਇਆ ਕਰਦਾ ਸੀ। ਮੋਗਾ ਸ਼ਹਿਰ ਚਾਹ ਕਰਕੇ ਬਹੁਤ ਜ਼ਿਆਦਾ ਮਸ਼ਹੂਰ ਹੈ। ਇਸ ਕਰਕੇ ਮੋਗੇ ਦੀ ਇੱਕ ਕਹਾਵਤ ਵੀ ਹੈ, ਮੋਗਾ ਚਾਹ ਜੋਗਾ। ਬਾਲੀਵੁੱਡ ਦਾ ਮਸ਼ਹੂਰ ਐਕਟਰ ਸੋਨੂ ਸੂਦ ਦਾ ਘਰ ਵੀ ਮੋਗੇ ਸ਼ਹਿਰ ਵਿੱਚ ਹੈ। ਅੱਜ ਵੀ ਉਹਨਾਂ ਦਾ ਪਰਿਵਾਰ ਮੋਗੇ ਹੀ ਰਹਿ ਰਿਹਾ ਹੈ। ਮੋਗੇ ਬਹੁਤ ਵੱਡੀ ਮੰਡੀ ਲੱਗਦੀ ਹੈ ਜੀਪਾਂ ਦੀ, ਕਾਰਾਂ ਦੀ। ਕੋਈ ਵੀ ਤੁਸੀਂ ਵਹੀਕਲ ਬਾਏ ਸੈਲ ਕਰਨਾ ਹੈ ਤਾਂ ਤੁਸੀਂ ਮੋਗੇ ਮੰਡੀ ਦੇ ਵਿੱਚ ਕਰ ਸਕਦੇ ਹੋ। ਇੱਕ ਬੋਲੀ ਵੀ ਮਸ਼ਹੂਰ ਹੈ, ਤੈਨੂੰ ਮੋਗੇ ਦੀ ਮੰਡੀ ਦੇ ਵਿੱਚ ਆਵਾਂ ਵੇਚ ਮੁੰਡਿਆ। ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨੀ ਭਾਰੀ ਮੋਗੇ ਸ਼ਹਿਰ ਦੇ ਵਿੱਚ ਮੰਡੀ ਲੱਗਦੀ ਹੈ। ਉਸ ਤੋਂ ਬਿਨਾਂ ਕੋਈ ਵੀ ਤੁਸੀਂ ਜੀਪ ਤਿਆਰ ਕਰਵਾਉਣੀ ਹੈ, ਜੌਂਗਾ ਤਿਆਰ ਕਰਵਾਉਣਾ, ਤਾਂ ਤੁਸੀਂ ਮੋਗਿਓਂ ਕਰਵਾ ਸਕਦੇ ਹੋ। ਉੱਨੀ ਸੌ ਇਕਾਹਠ ਦੇ ਵਿੱਚ ਨੈਸਲੇ ਨੇ ਆਪਣੀ ਫੈਕਟਰੀ ਮੋਗਾ ਸ਼ਹਿਰ ਦੇ ਵਿੱਚ ਲਗਾਈ ਸੀ, ਜਿੱਥੇ ਪੂਰੇ ਪੰਜਾਬ ਤੋਂ ਦੁੱਧ ਇਕੱਠਾ ਕਰਕੇ ਮਿਲਕ ਪ੍ਰੋਡਕਟ ਬਣਾ ਕੇ ਪੂਰੇ ਵਰਲਡ ਦੇ ਵਿੱਚ ਐਕਸਪੋਰਟ ਕੀਤੇ ਜਾਂਦੇ ਹਨ। ਇਹ ਫੈਕਟਰੀ ਦੇ ਥਰੂ ਕਈ ਲੋਕਾਂ ਨੂੰ ਰੁਜ਼ਗਾਰ ਦਿੱਤਾ ਗਿਆ ਹੈ ਮੋਗੇ ਸ਼ਹਿਰ ਦੇ ਵਿੱਚ। ਮੋਗਾ ਸ਼ਹਿਰ ਜਿਹੜਾ ਹੈ, ਇਸ ਦਾ ਰੇਲਵੇ ਸਟੇਸ਼ਨ ਵੀ ਬਹੁਤ ਜ਼ਿਆਦਾ ਮਸ਼ਹੂਰ ਹੈ। ਜੇਕਰ ਤੁਸੀਂ ਮੋਗੇ ਆਉਣਾ ਚਾਹੁੰਦੇ ਹੋ ਤਾਂ ਤੁਸੀਂ ਬੱਸ ਦੇ ਥਰੂ, ਰੇਲਵੇ ਦੇ ਥਰੂ ਆ ਸਕਦੇ ਹੋ। ਜੇ ਤੁਸੀਂ ਏਅਰਵੇਜ਼ ਦੇ ਥਰੂ ਆਉਣਾ ਚਾਹੁੰਦੇ ਹੋ ਤੇ ਨੇੜੇ ਦਾ ਜਿਹੜਾ ਏਅਰਪੋਰਟ ਹੈ, ਲੁਧਿਆਣਾ ਸ਼ਹਿਰ ਬਿਲਕੁਲ ਨੇੜੇ ਮੋਗੇ ਨੂੰ ਲੱਗਦਾ ਹੈ। ਤੁਸੀਂ ਉੱਥੇ ਉਤਰ ਕੇ ਏਅਰਪੋਰਟ ਦੇ ਥਰੂ ਜਿਹੜਾ ਹੈ ਤੁਸੀਂ ਮੋਗੇ ਆ ਸਕਦੇ। ਆਸ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਵੀਡੀਓ ਜਿਹੜੀ ਹੈ ਮੋਗੇ ਸ਼ਹਿਰ ਬਾਰੇ ਪਸੰਦ ਲੱਗੀ ਹੋਵੇਗੀ। ਜੇ ਤੁਸੀਂ ਇਸ ਤਰ੍ਹਾਂ ਦੀ ਵੀਡੀਓ ਜਾਣਕਾਰੀ ਰਿਲੇਟਡ ਆਪਣੇ ਸ਼ਹਿਰ ਦੀ ਵੀ ਬਣਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਮੈਂਟ ਦੇ ਵਿੱਚ ਆਪਣੇ ਸ਼ਹਿਰ ਦਾ ਨਾਮ ਲਿਖ ਕੇ ਮੇਰੇ ਤੱਕ ਪਹੁੰਚਾ ਸਕਦੇ ਹੋ, ਤਾਂ ਨੈਕਸਟ ਵੀਡੀਓ ਮੈਂ ਤੁਹਾਡੇ ਸ਼ਹਿਰ ਦੇ ਉੱਪਰ ਬਣਾਵਾਂਗੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਜ਼ਰੂਰ ਕਰਿਓ। Thank you so much for watching the video.